ਫਿਰੋਜ਼ਪੁਰ ਲੋਕਸਭਾ ਹਲਕੇ ਦੇ 29 ਉਮੀਦਵਾਰਾਂ ਦੀ ਕਿਸਮਤ EVM ਮਸ਼ੀਨਾਂ ਵਿੱਚ ਹੋਈ ਬੰਦ, 10 ਵਿਧਾਨ ਸਭਾ ਹਲਕਿਆਂ ਵਿੱਚ ਹੋਇਆ 58.63% ਮਤਦਾਨ। ਸਭ ਤੋਂ ਜ਼ਿਆਦਾ 64.94% VOTING Fazilka ਵਿੱਚ, ਸਭ ਤੋਂ ਘੱਟ 50.10% VOTING ਫਿਰੋਜ਼ਪੁਰ ਸ਼ਹਿਰੀ ਹਲਕੇ ਵਿੱਚ। ਆਰਮੀ ਦੇ ਜਵਾਨਾਂ ਨੇ ਵੀ ਦਿਖਾਇਆ ਮਤਦਾਨ ਵਿੱਚ ਉਤਸ਼ਾਹ। ਪੰਜਾਬ ਦੀ ਫਿਰੋਜ਼ਪੁਰ ਲੋਕਸਭਾ ਸੀਟ ਤੇ ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ VOTING ਹੋਈ। ਇੰਨੇ ਸਮੇਂ ਦੇ ਦੌਰਾਨ ਇਸ ਸੀਟ ਤੇ ਕੁੱਲ 58.63% VOTING ਹੋਈ ਹੈ ਅਤੇ ਚੋਣ ਮੈਦਾਨ ਵਿੱਚ ਉਤਰੇ 29 ਉਮੀਦਵਾਰਾਂ ਦੀ ਕਿਸਮਤ EVM ਮਸ਼ੀਨਾਂ ਵਿੱਚ ਬੰਦ ਹੋ ਗਈ ਹੈ। ਇਹਨਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਹੁਣ 4 ਜੂਨ ਨੂੰ ਹੋਵੇਗਾ। ਫਿਰੋਜ਼ਪੁਰ ਲੋਕਸਭਾ ਹਲਕੇ ਵਿੱਚ ਪੈਂਦੇ 10 ਵਿਧਾਨ ਸਭਾ ਹਲਕਿਆਂ ਵਿੱਚੋਂ ਸਭ ਤੋਂ ਜ਼ਿਆਦਾ VOTING Fazilka ਵਿੱਚ ਹੋਈ ਹੈ। ਇੱਥੇ 64.94% ਮਤਦਾਨ ਹੋਇਆ, ਜਦਕਿ ਸਭ ਤੋਂ ਘੱਟ ਮਤਦਾਨ ਫਿਰੋਜ਼ਪੁਰ ਸ਼ਹਿਰੀ ਵਿਧਾਨ ਸਭਾ ਹਲਕੇ ਵਿੱਚ ਹੋਇਆ ਹੈ। ਇਸ ਹਲਕੇ ਵਿੱਚ ਕੁੱਲ 50.10% VOTING ਹੋਈ ਹੈ। ਮਤਦਾਨ ਦੇ ਅੰਕੜੇ ਚੋਣ ਕਮਿਸ਼ਨ ਦੇ ਐਪ ਵੋਟਰ ਟਰਨ ਆਊਟ ਦੇ ਮੁਤਾਬਿਕ ਹਨ। ਖਾਸ ਗੱਲ ਇਹ ਵੀ ਦੇਖਣ ਨੂੰ ਮਿਲੀ ਕਿ ਇਸ ਵਾਰ ਦੀਆਂ ਚੋਣਾਂ ਵਿੱਚ ਆਰਮੀ ਦੇ ਜਵਾਨਾਂ ਵਿੱਚ ਵੀ ਮਤਦਾਨ ਨੂੰ ਲੈ ਕੇ ਉਤਸ਼ਾਹ ਦੇਖਣ ਨੂੰ ਮਿਲਿਆ। ਆਰਮੀ ਦੇ ਜਵਾਨ ਲਾਈਨ ਵਿੱਚ ਲੱਗੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਦਿਖੇ। ਲੋਕਤੰਤਰ ਦਾ ਹਿੱਸਾ ਬਣਨ ਤੋਂ ਉਹ ਵੀ ਪਿੱਛੇ ਨਹੀਂ ਰਹਿਣਾ ਚਾਹੁੰਦੇ ਸਨ। ਇਸ ਸੀਟ ਤੇ ਕੁੱਲ 16,68,113 ਵੋਟਰ ਹਨ। ਇਹ ਸੰਖਿਆ ਵਿੱਚ 8,79,704 ਪੁਰਸ਼ ਵੋਟਰ, ਜਦਕਿ 7,88,361 ਮਹਿਲਾ ਅਤੇ 48 ਟਰਾਂਸਜੈਂਡਰ ਵੋਟਰ ਸਨ। ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਿਧਾਇਕ ਜਗਮੀਤ ਸਿੰਘ ਕਾਕਾ ਬਰਾੜ, ਕਾਂਗਰਸ ਦੇ ਸਾਬਕਾ ਸਾਂਸਦ ਸ਼ੇਰ ਸਿੰਘ ਘੁਬਾਇਆ, ਅਕਾਲੀ ਦਲ ਦੇ ਨਰਦੇਵ ਸਿੰਘ ਬੋਬੀ ਮਾਨ, ਭਾਜਪਾ ਦੇ ਰਾਣਾ ਗੁਰਮੀਤ ਸਿੰਘ ਸੋਢੀ ਦੇ ਵਿੱਚ ਸੀ। ਇਸ ਸੀਟ ਤੇ ਕੁੱਲ 29 ਉਮੀਦਵਾਰ ਮੈਦਾਨ ਵਿੱਚ ਹਨ। ਸ਼ਾਮ 6 ਵਜੇ ਤੱਕ ਇਸ ਸੀਟ ਤੇ ਕੁੱਲ 58.63% ਮਤਦਾਨ ਹੋਇਆ। ਇਸ ਹਲਕੇ ਵਿੱਚ ਪੈਂਦੇ 10 ਵਿਧਾਨ ਸਭਾ ਹਲਕਿਆਂ ਦੀ ਪ੍ਰਤੀਸ਼ਤ VOTING ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਫਾਜ਼ਿਲਕਾ ਹਲਕੇ ਵਿੱਚ 64.94% VOTING ਹੋਈ। ਇਸ ਤੋਂ ਬਾਅਦ ਗੁਰੂ ਹਰਸਹਾਇ ਹਲਕੇ ਵਿੱਚ 61.30% VOTING, Jalalabad ਹਲਕੇ ਵਿੱਚ 60.30% VOTING, ਅਬੋਹਰ ਹਲਕੇ ਵਿੱਚ 60.71% VOTING, ਫਿਰੋਜ਼ਪੁਰ ਦਿਹਾਤੀ ਹਲਕੇ ਵਿੱਚ 58.00% VOTING ਦੇ ਇਲਾਵਾ ਫਿਰੋਜ਼ਪੁਰ ਸ਼ਹਿਰੀ ਹਲਕੇ ਵਿੱਚ ਸਭ ਤੋਂ ਘੱਟ 50.10% VOTING ਹੋਈ ਹੈ। ਬੱਲੂਆਣਾ ਹਲਕੇ ਦੀ ਗੱਲ ਕਰੀਏ ਤਾਂ ਇੱਥੇ 57.50% ਮਤਦਾਨ, ਮਲੋਟ ਹਲਕੇ ਵਿੱਚ 57.10% VOTING ਅਤੇ ਮੁਕਤਸਰ ਹਲਕੇ ਵਿੱਚ 57.88% VOTING ਦਰਜ ਕੀਤੀ ਗਈ ਹੈ।